ਜਦੋਂ ਅਸੀਂ ਲੈ ਕੇ ਆਏ, ਜਿੰਦਾ ਬੰਦਾ ਲੈ ਕੇ ਆਏ ਆ।
ਅੱਗੇ ਆਏ ਮੜੀ, ਅੱਗੇ ਆਏ ਮੜੀ। ਕੀ ਨਾਂ ਹੈ?
ਮੇਰਾ ਨਾਮ ਅਮਨਪੁਰੀ ਹੈ ਜੀ। ਤੇ
ਜਿਨ੍ਹਾਂ ਤੇ ਹਮਲਾ ਹੋਇਆ, ਇਹਨਾਂ ਦਾ ਨਾਂ ਕੀ?
ਇਹ ਮੇਰੇ ਚਾਚਾ ਜੀ ਆ ਸ਼ੰਮੀਪੁਰੀ। ਸੱਤ ਨਿਹੰਗ ਆਏ ਆ ਵੀਰ ਜੀ, ਚੋਲੇ ਪਾ ਕੇ, ਚੋਲੇ ਪਾ ਕੇ ਆਏ। ਉਹਨਾਂ ਨੂੰ ਅੰਦਰ ਘਰੇ ਬੈਠੇ ਬਿਠਾਇਆ ਸੀ ਕਿ ਬਹਿ ਕੇ ਗੱਲ ਕਰੋ, ਬਹਿ ਕੇ। ਕਿਸੇ ਨੇ ਨਹੀਂ ਮੰਨੀ। ਉਹ ਤੋਂ ਕਿਰਪਾਨਾਂ ਕੱਢ ਕੇ ਸਿੱਧਾ ਹੀ ਹਮਲਾ ਕਰਤਾ ਉਹਨਾਂ ਨੇ। ਉਸ ਤੋਂ ਬਾਅਦ ਪ੍ਰਸ਼ਾਸਨ ਦਾ ਵੇਖ ਲਓ, ਜਿੰਦਾ ਬੰਦਾ ਲੈ ਕੇ ਆਏ ਆ, ਚੰਗਾ ਭਲਾ। ਇੱਥੇ ਅੱਧਾ ਘੰਟਾ ਬਲੀਡਿੰਗ ਹੁੰਦੀ ਰਹੀ, ਕਿਸੇ ਨੇ ਨਹੀਂ ਪੁੱਛਿਆ। ਉਸ ਤੋਂ ਬਾਅਦ ਹੁਣ ਪੂਰੇ ਹੋ ਗਏ, ਡੈਥ ਹੋ ਗਈ। ਸਾਡਾ ਹੀਰੇ ਵਰਗਾ ਬੰਦਾ ਖਤਮ ਕਰਤਾ ਤੇ ਹੁਣ ਮਰੇ ਨੂੰ ਗਲੂਕੋਜ਼ ਲਾ ਗਏ ਜੀ। ਦੱਸੋ ਇਹੋ ਜਿਹਾ ਕੀ ਹਸਪਤਾਲ ਕੋਲੋਂ ਥੋੜਿਆ ਇਹਨੂੰ।
ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਕੋਈ?
ਪੁਲਿਸ ਪ੍ਰਸ਼ਾਸਨ ਆਇਆ, ਤਰਲੇ ਚਲੋ ਆਏ, ਪਰ ਪੁਲਿਸ ਪ੍ਰਸ਼ਾਸਨ ਵੀ ਆਇਆ, ਹੁਣ ਵੀ ਹੈਗੇ ਆ, ਮਗਰ ਔਨ the spot ਸਾਨੂੰ ਇਨਸਾਫ ਚਾਹੀਦਾ। ਜੋ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਦੇ, ਜੋ ਵੀ ਨਿਹੰਗ ਜੋ ਵੀ ਆ। ਭਾਜੀ ਵੇਖੋ, ਸਾਡਾ ਤੇ ਫਿਰ ਹਿੰਦੂਆਂ ਦਾ ਰਹਿਣਾ ਬੇੜਾ ਗਰਕ ਇੱਥੇ ਨਾ। ਅਸੀਂ ਤੇ ਇਹ ਕਵਾਂਗੇ, ਉਲਟਾ ਸਾਨੂੰ ਆਂਦੇ ਆ ਅਸੀਂ ਵੱਢ ਦਾਂਗੇ, ਅਸੀਂ ਖਾਲਿਸਤਾਨੀ ਆ, ਤੇ ਅਸੀਂ ਤੇ ਰਹਿ ਗਏ ਬਸ ਇਹਨਾਂ ਜੋਗੇ। ਅੱਜ ਇਹਨੂੰ ਵੱਢਿਆ, ਕੱਲ ਨੂੰ ਸ਼ਹਿਰ ਚ ਕਿਸੇ ਹੋਰ ਨੂੰ ਵੱਢੂਗੇ।
ਝਗੜੇ ਦੀ ਵਜ੍ਹਾ ਕੋਈ ਪਤਾ ਨਹੀਂ?
ਝਗੜੇ ਦੀ ਵਜ੍ਹਾ ਕੋਈ ਨਹੀਂ ਆ ਕਿ ਥਰਡ ਪਾਰਟੀ ਦਾ ਝਗੜਾ ਹੋਊ, ਇਹਨਾਂ ਨਾਲ ਰੁਪਈਏ ਦਾ ਕੋਈ ਲੈਣ ਦੇਣ ਨਹੀਂ। ਇਹ ਸਿਰਫ ਖਾਊ ਯਾਰ ਆ, ਆਪਦੀਆਂ ਜੇਬਾਂ ਭਰਨ ਆਏ ਸੀ।
ਕਿੰਨੇ ਜਣੇ ਦੇ ਆ ਜਿਹੜੇ?
ਸੱਤ ਜਾਣੇ ਸੀ, ਇਨੋਵਾ ਗੱਡੀ ਤੇ ਆਏ। ਇਹ ਨਹੀਂ ਆਪਾਂ ਇਹਨਾਂ ਦੇ ਸਾਰੇ ਨਿਹੰਗ ਇੱਕੋ ਜਿਹਾ, ਬਾਕੀ ਕਈ ਹੈਗੇ ਆ ਜਿਹੜੇ ਚੰਗੇ ਭਲੇ, ਮਗਰ ਇਹ ਟੂਟੀ ਨੰਗ ਚੋਲਾ ਪਾ ਕੇ, ਨਸ਼ੇ ਛੱਡ ਕੇ ਚੋਲੇ ਪਾ ਲਏ ਆ, ਪੀਂਦੇ ਸਮੈਕਾਂ ਆ, ਤੇ ਚੋਲੇ ਦੇ ਅੰਦਰ ਸਭ ਕੁਝ ਕਰੀ ਜਾਂਦੇ, ਤੇ ਇਹੋ ਜਿਹਿਆਂ ਨੂੰ ਕੀ ਕਰਨਾ।
ਜਿਹੜੇ ਜ਼ਖਮੀ ਹੋਏ ਆ, ਕਿੰਨੇ ਜਣੇ ਟੋਟਲ?
ਤਿੰਨ ਜਾਣੇ।
ਤਿੰਨ ਕਿਹੜੇ, ਕੀ ਨਾਂ ਉਹਨਾਂ ਦਾ?
ਇਹ ਸ਼ੰਮੀਪੁਰੀ ਜੀ ਜਿਹਨਾਂ ਦੀ ਡੈਥ ਹੋ ਗਈ ਆ, ਇੱਕ ਮੈਂ ਅਮਨਪੁਰੀ ਜਿਹੜਾ ਜ਼ਖਮੀ ਆ, ਇੱਕ ਕਰਨਪੁਰੀ ਮੇਰਾ ਭਤੀਜਾ, ਚਾਚੇ ਦਾ ਮੁੰਡਾ।
ਸਾਰੇ ਪੱਟੀ ਦੇ ਹੀ ਆ?
ਪੱਟੀ ਦੇ ਹੀ ਆ। ਬਾਕੀ ਵੀਡੀਓਗ੍ਰਾਫੀ ਹੋਈ, ਸਾਡੇ ਘਰ ਲਾਗੇ ਜਾ ਕੇ ਵੇਖ ਲਓ, ਖੂਨ ਹੀ ਖੂਨ ਹੋਇਆ ਪਿਆ।
ਦੁਕਾਨ 'ਚ ਆਣ ਕੇ ਗਲ ਪਏ ਆ?
ਡਕਾ ਘਰ ਘਰ ਆ ਕੇ ਪਏ, ਲੁੱਟਣ ਹੀ ਪਏ ਆ ਕਿ ਗਲ ਕਾਹਦਾ ਪਏ ਆ।
ਘਰੇ ਆਣ ਕੇ? ਮੰਗ ਕਰੋਗੇ ਹੁਣ?
ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸੱਤ ਦੇ ਸੱਤ ਜਾਣਿਆਂ ਤੇ ਉਹਨਾਂ ਦੇ 302 ਦਾ ਪਰਚਾ ਕੀਤਾ ਜਾਵੇ।
ਵੀਰ ਜੀ, ਕੀ ਨਾਂ ਆਪਣਾ?
ਕਰਨਪੁਰੀ।
ਹੈਂ?
ਕਰਨਪੁਰੀ।
ਕਰਨ ਜੀ, ਕੀ ਗੱਲ ਹੋਈ ਆ?
ਇਹ ਨਿਹੰਗ ਸਿੰਘ ਪੰਜ ਸੱਤ ਆ ਗਏ, ਆਪਣੇ ਘਰੇ ਗਲ ਪਏ ਆ ਕੇ। ਪਰਮਿੰਦਰ ਸਿੰਘ ਵਲਟੋਹੇ ਦਾ, ਖਡੂਰ ਸਾਹਿਬ ਰਹਿੰਦਾ, ਗੋਇੰਦਵਾਲ, ਸੋਰੀ, ਗੋਇੰਦਵਾਲ ਰਹਿੰਦਾ ਜੇਲ੍ਹ ਦੇ ਪਿੱਛੇ। ਅਸੀਂ ਅੱਜ ਤੋਂ 10 ਦਿਨ ਪਹਿਲਾਂ ਉਹਨੂੰ ਕਹਿ ਕੇ ਵੀ ਆਏ ਕਿ ਅਸੀਂ ਪੈਸੇ ਦੇ ਤੇ ਰਾਜੀਨਾਮਾ ਹੋ ਗਿਆ। ਫਿਰ 10 ਤੋਂ 15 ਬੰਦੇ ਲੈ ਕੇ, ਇਨੋਵਾ ਲੈ ਕੇ ਆ ਗਿਆ ਸਾਡੇ ਘਰੇ, ਕਿਰਪਾਨਾਂ ਲੈ ਕੇ। ਠੀਕ ਹੈ ਜੀ, ਤੇ ਮੈਂ ਬਾਜ਼ਾਰ ਗਿਆ, ਡੈਡੀ ਨੇ ਮੈਨੂੰ ਫੋਨ ਕੀਤਾ, "ਕਰਨ ਪੁੱਤ ਘਰੇ ਆਏ, ਇਸ ਤਰ੍ਹਾਂ 12-13 ਬੰਦੇ ਆਏ।" ਤੇ ਮੈਂ ਉਸੇ ਵੇਲੇ ਆ ਗਿਆ ਘਰੇ ਤੇ ਆਉਂਦਿਆਂ ਨੂੰ ਤੂੰ ਤੂੰ ਮੈਂ ਮੈਂ ਹੁੰਦੀ, ਅਮਨ ਵੀ ਮੇਰਾ ਭਰਾ ਤੇ ਦੋ ਤਿੰਨ ਜਣੇ ਆਈ ਬਸ, ਉਹ ਹੀ 12-13 ਜਣੇ, ਉਹ 12-13 ਜਣੇ ਇਨੋਵਾ ਤੇ ਪੂਰੀ ਤਿਆਰੀ ਨਾਲ ਆਏ, ਕਿਰਪਾਨਾਂ ਕਿਰਪੂਨਾਂ ਲੈ ਕੇ। ਤੁਹਾਨੂੰ ਪਤਾ ਨਹੀਂ ਸਾਡੇ ਕੋਈ ਸੰਦ ਨਹੀਂ ਹੈਗਾ। ਤੇ ਉਹ ਜਦੋਂ ਉਹਨਾਂ ਨੇ ਗੁੱਟ ਵੱਢਿਆ, ਫਿਰ ਅਸੀਂ ਇਨੋਵਾ ਦੇ ਸ਼ੀਸ਼ੇ ਭੰਨੇ ਤੇ ਫਿਰ ਉਹ ਅੱਗੇ ਲਾ ਕੇ ਇੱਟਾਂ ਉੱਟਾਂ ਮਾਰ ਕੇ ਭੱਜ ਗਏ।
ਕੀ ਕਾਹਦੀ, ਕਿਹੜੀ ਗੱਲੋਂ ਝਗੜਾ ਹੋਇਆ ਇਹਨਾਂ ਨਾਲ?
ਕੋਈ ਝਗੜਾ ਨਹੀਂ, ਕੋਈ ਐਵੇਂ ਨਜਾਇਜ਼ ਪੈਸੇ ਮੰਗਦਾ, ਫਿਰੌਤੀ ਲੈਂਦਾ ਸਾਡੇ ਕੋਲ।
ਕਾਹਦੀ ਫਿਰੌਤੀ ਹੈ?
ਐਵੇਂ ਪੈਸੇ ਕਿ ਫਿਰ ਮੈਨੂੰ 1,75,000 ਰੁਪਇਆ ਦੋ।
ਅੱਛਾ, 1 ਲੱਖ। ਕੰਮ ਕਾਹਦਾ ਕਰਦੇ ਹੋ?
ਆਪਣਾ ਡੇਅਰੀ ਦਾ, ਨਾਲ ਮੋਬਾਈਲਾਂ ਦੀ ਦੁਕਾਨ, ਨਾਲ ਕਰਿਆਨੇ ਦੀ ਦੁਕਾਨ।
ਅੱਛਾ।
ਇਹ ਨਿਹੰਗ ਸਿੰਘ ਮਜ਼੍ਹਬੀ ਸਿੱਖਾਂ ਦਾ ਵਾ ਤੇ 1 ਲੱਖ 75।
ਕਹਿੰਦਾ ਮੇਰੇ ਖਾਤੇ 'ਚ ਪਾਓ, ਨਹੀਂ ਤਾਂ ਮੈਂ ਤੁਹਾਡੇ ਟੱਬਰ ਨੂੰ ਅੱਗ ਲਾ।
ਹੁਣ ਡੈਥ ਕਿਹਦੀ ਹੋਈ ਆ?
ਮੇਰੇ ਪਿਓ ਦੀ।
ਕੀ ਗੁੱਟ ਵੱਧਿਆ ਸੀ?
ਗੁੱਟ ਵੱਢਿਆ ਤੇ ਹਸਪਤਾਲ ਵਾਲਿਆਂ ਨੇ ਇਹਨਾਂ ਨੇ ਕੋਈ ਨਹੀਂ ਕਾਰਵਾਈ ਕੀਤੀ। ਦਵਾਈ ਲੈ ਗਏ, ਬਿਲਕੁਲ ਸਹੀ, ਬਿਲਕੁਲ ਸਹੀ, ਬਿਲਕੁਲ ਮਤਲਬ ਕਿ ਗੱਲਾਂ ਬਾਤਾਂ ਕਰਦੇ, ਖੂਨ ਨਾ ਚੜਨ ਕਰਕੇ।
ਤੁਹਾਡਾ ਕੀ, ਤੁਹਾਡੇ ਨਾਲ ਕੀ ਹੋਇਆ?
ਮੇਰਾ ਨਾਂ ਕਰਨਪੁਰੀ, ਮੇਰੇ ਦਾਤਰ ਮਾਰਿਆ।
ਨਹੀਂ ਨਹੀਂ, ਤੁਹਾਡੇ ਹੱਥ ਤੇ?
ਹਾਂਜੀ, ਖੱਬੇ ਭਾਈ।
ਕੀ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਤੋਂ ਇਹਨਾਂ ਦੀ ਕਾਰਵਾਈ ਕਰੀ ਕੀਤੀ ਜਾਵੇ। ਪਰਮਿੰਦਰ ਉਹ ਹੈਗੇ 9 ਤੋਂ 10 ਜਣੇ ਹੀ।
ਕਿੰਨੇ ਜਾਣੇ ਹੋਣਗੇ ਟੋਟਲ? ਤੇ ਮਹੱਲੇ ਮੁਹੱਲੇ ਵਾਲੇ ਕੇ ਛੜਾਇਆ?
ਮਹੱਲੇ ਵਾਲਿਆਂ ਨੂੰ ਪਤਾ ਨਹੀਂ, ਆਉਂਦੇ ਜਾਂਦੇ, ਜਦੋਂ 2 ਮਿੰਟ ਬੈਠੇ ਆਈ ਕਿਹਾ ਚਾਹ ਪਾਣੀ ਪੀਓ, ਘਰੇ ਬਹੋ, ਉਹਨਾਂ ਆਉਂਦੇ ਕਿਰਪਾਨਾਂ ਕੱਢ ਕੇ ਕਹਿੰਦੇ ਗਲੀ 'ਚ ਵੱਜੋ, ਗਲੀ 'ਚ ਵੱਜੋ, ਤੁਹਾਡੇ ਘਰ ਦੇ ਅੱਗ ਲਾ ਲਾਂ ਕਰਦਾ ਕਰਦਾ ਸਾਰਾ ਕੁਝ ਕਰਦਾ।
ਅੱਛਾ, ਠੀਕ।
ਗੱਲ ਹੋਈ ਆ?
ਘਰ ਆ ਗਏ ਆ, ਨਿਹੰਗ ਪੈ ਗਏ ਆ ਤੇ ਆਹ ਬੰਦੇ ਦੀ ਬਾਂਹ ਵੱਢੀ ਆ ਵੇਖੋ।
ਕੌਣ ਪਿਆ, ਕੌਣ ਕਰੇ?
ਨਿਹੰਗ ਸਿੰਘ ਕੀ 5 6 7 ਸੱਤ ਨਿਹੰਗ, ਸੱਤ ਨਿਹੰਗ ਆਏ ਜੋ।
ਸੱਤ ਜਾਣੇ ਸੀ। ਕੁਲਵਿੰਦਰ ਸਿੰਘ।
ਪਤਾ ਲੱਗਾ ਉਹਨਾਂ ਦਾ ਕੌਣ ਆ?
ਕੁਲਵਿੰਦਰ ਸਿੰਘ ਜੋ ਬਲਟੋਏ ਦਾ।
ਬਲਟੋਏ ਦਾ।
ਕੀ ਗੱਲ ਕੀ ਇਹਨਾਂ ਦੀ?
ਗੱਲ ਕੋਈ ਨਹੀਂ ਹੋਈ ਕਿਸੇ ਨਾਲ, ਦਾ ਕੋਈ ਮਾੜਾ ਮੋਟਾ ਹੈਗਾ ਸੀ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੇ ਨਿਹੰਗਾਂ ਨੂੰ ਘਲਾਤਾ ਇਹਦੇ ਨਾਲ। ਇਹਨਾਂ ਤੋਂ ਗਿਆ ਬਾਹਰ, ਚਾਹ ਪਾਣੀ ਪੀਓ, ਠੰਡੇ ਹੋ ਕੇ ਜਾਓ, ਕੋਈ ਗੱਲ ਨਹੀਂ ਗੀ। ਤੇ ਬਾਹਰ ਚਲੇ ਗਏ, ਬਾਹਰ ਕੱਢਦੇ ਰਹੇ ਉਹਨਾਂ ਨੂੰ ਤੇ ਮੈਂ ਬਾਹਰ ਆ ਕੇ ਗੁੱਟ ਵੱਢ ਦਿੱਤਾ ਉਹਦਾ ਨਿਹੰਗ ਨੇ।
ਸਾਰੀਆਂ ਵੀਡੀਓਗ੍ਰਾਫੀ
ਕੀ ਮਾਰਿਆ ਕੀ?
ਆਹ ਵੀਡੀਓਗ੍ਰਾਫੀ ਹੈਗੀ ਸਾਡੇ ਕੋਲ ਸਾਰੀ।
ਕੀ ਮਾਰਿਆ ਕੀ ਤੇ?
ਕਿਰਪਾਨ
ਕਿਰਪਾਨਾਂ ਮਾਰੀਆਂ।
ਕੱਲਾ ਇਸੇ ਦੇ ਹੀ ਹੈ ਕਿ ਹੋਰ ਵੀ ਕੋਈ?
ਦੋ ਟੋਟੇ ਹੋ ਗਏ।
ਉਹ ਦੂਜੇ ਦੇ ਵੀ ਆਵੇ ਨਾਲ ਪਿਆ ਮੁੰਡਾ ਇਹਦਾ ਵੀ।
ਆਹ ਵੇਖ ਇੱਧਰ, ਆ ਮੇਰਾ ਅੰਗੂਠਾ ਲਾਤਾ।
ਆਹ ਅੰਗੂਠਾ ਉੱਧਰ ਵੇਖੋ।
ਤੇ ਕੀ ਮੰਗ ਕਰੋਗੇ? ਕੀ ਮੰਗ ਕਰੋਗੇ ਹੁਣ?
ਹਾਂਜੀ, ਮੰਗ ਸਾਡੀ ਇਹੋ, ਸਾਨੂੰ ਇਨਸਾਫ ਦਿੱਤਾ ਜਾਵੇ ਇਹ ਬੰਦੇ ਦਾ ਜਿਹੜਾ ਮਾਰਿਆ ਇਹਨਾਂ ਨੇ, ਤੇ ਕਾਰਵਾਈ ਫੁੱਲ ਹੋਣੀ ਚਾਹੀਦੀ ਆ।
ਕੀ ਮੰਗ? ਮਾਰ ਗਏ ਆ,
ਮਾਰ ਗਏ ਆ, ਹਾਂ, ਮਾਰ ਕੇ ਗਏ ਆ। ਹਾਂ, ਤੇ ਆਹ ਡਾਕਟਰ ਤੇ ਕਾਰਵਾਈ ਹੋਣੀ ਚਾਹੀਦੀ ਜਿਹੜਾ ਅਜੇ ਤੱਕ ਨਹੀਂ ਵੜਿਆ, ਗੁਰੂ ਕੋਈ ਆ ਗਿਆ ਵੜਿਆ ਹੀ ਨਹੀਂ। ਕੋਈ ਡਾਕਟਰ ਨਹੀਂ ਹੈਗਾ ਇੱਥੋਂ ਦਾ, ਕਾਨੂੰਨੀ ਕਾਰਵਾਈ ਕੋਈ ਨਹੀਂ ਹੈਗੀ।
ਸਰ, ਕੀ ਮੌਕੇ ਤੇ ਆਏ ਨੇ, ਕੀ ਜਾਂਚ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਸਰ।
ਅਸੀਂ ਯਾਰ ਕਰਨੇ ਆ ਜੀ, ਇਹ ਬਿਆਨ ਨਹੀਂ ਲਿਖਾਉਣ ਦੇ ਜੀ ਸਾਨੂੰ।
ਹਾਂਜੀ।
ਬਿਆਨ ਨਹੀਂ ਲਿਖਾਉਣ ਦੇ ਜੀ।
ਅੱਛਾ।
ਆਂਹਦੇ ਵਕੀਲ ਸੱਦਣਾ, ਫਿਰ ਬਿਆਨ ਲਿਖਾਉਣਾ ਜੀ।
ਕੀ ਕੀ ਘਟਨਾ ਹੋਈ ਕੀ ਹੈ?
ਘਟਨਾ ਇਹ ਨਿਹੰਗ ਆਏ ਸੀ ਜੀ, ਇਹਨਾਂ ਦਾ ਕੋਈ ਪੈਸਿਆਂ ਦਾ ਹੈਗਾ ਸੀ ਡਿਸਪਿਊਟ ਜੀ।
ਹਾਂ ਹਾਂ।
ਤੇ ਸਰ, ਪਤਾ ਲੱਗਾ ਕੌਣ ਨਿਹੰਗ ਹੈ, ਉਹਨਾਂ ਕਿੱਥੋਂ ਦੇ ਰਹਿਣ ਵਾਲੇ ਆ?
ਇੱਕ ਨਿਹੰਗ ਹੈਗਾ ਜੀ, ਕੀ ਨਾਂ ਦਾ ਓਏ?
ਹੋ ਸਕਦਾ ਬਚ ਜਾਂਦਾ ਇੱਥੇ ਸਟਾਫ ਹੁੰਦਾ। ਇੱਥੇ ਅੱਧਾ ਘੰਟਾ ਵਿਚਾਰਾ ਬਾਹਰ ਵੇਖਦਾ ਰਿਹਾ, ਉਹ ਲੋਕਾਂ ਨੇ ਪੁੱਛਿਆ ਨਹੀਂ। ਹੁਣ ਡੈੱਡ ਬੋਡੀ ਨੂੰ ਕਿੰਨੀ ਕੋਈ ਲੱਗ ਗਿਆ ਸਰਕਾਰੀ ਹਸਪਤਾਲ।
ਇੱਕ ਪਰਮਿੰਦਰ ਸਿੰਘ ਸਾਨੂੰ ਲਖਵਿੰਦਰ ਸਿੰਘ, ਪਰਮਿੰਦਰ ਸਿੰਘ ਸਾਨੂੰ ਲਖਵਿੰਦਰ ਸਿੰਘ ਵਾਸੀ ਬਲਟੋਆ, ਤੇ ਇੱਕ ਹੈਗਾ ਨਿਸ਼ਾਨ ਸਿੰਘ।
ਹਾਂਜੀ। ਪਰਵਿੰਦਰ। ਹੂੰ।
ਇਹ ਨਾ ਹਾਲ ਉੱਥੇ ਗੋਇੰਦਵਾਲ ਸਾਹਿਬ ਰਹਿੰਦੇ ਡੇਰੇ ਤੇ ਜੀ, ਜੇਲ੍ਹ ਦੇ ਪਿੱਛੇ ਲਾਗੇ ਡੇਰਾ ਉਹਨਾਂ ਦਾ ਜੀ।
ਹੂੰ। ਹਾਂ,
ਹਾਂਜੀ।
ਝਗੜੇ ਦਾ ਕਾਰਨ ਕੀ ਸਰ?
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਤੋਂ ਬਿਆਨਾਂ ਤੋਂ ਬਾਅਦ, ਕੀ ਅਮਲ ਚ ਲਿਆਂਦੀ ਜਾਊ?
ਇਹਨਾਂ ਨੂੰ ਗ੍ਰਿਫਤਾਰ ਕਰਿਆ ਜਾਊਗਾ ਸਾਰਿਆਂ ਨੂੰ।
ਝਗੜੇ ਦਾ ਕਾਰਨ ਕੀ ਹੈ ਜੀ?
ਝਗੜੇ ਦੇ ਕਾਰਨ ਇਹ ਗੂਗਲ ਪੇ ਇਹਨਾਂ ਨੇ ਪੈਸੇ ਕਿਸੇ ਥਰਡ ਪਰਸਨ ਨੇ ਪਾਏ ਸੀ।
ਹਾਂਜੀ।
ਉਹਦੇ ਉਹ ਵਾਸਤੇ ਇਹਨਾਂ ਕੋਲ ਪੈਸੇ ਮੰਗਦੇ ਸੀ ਵੀ ਸਾਨੂੰ 1,75,000 ਦਿਓ।
ਕਿੰਨੇ ਪੈਸੇ, ਕਿੰਨੇ ਸੀ?
1,75,000।
ਉਹਦੇ ਸੰਬੰਧ ਘਰੇ ਆਣ ਕੇ ਗੱਲ ਪਏ ਗਏ?
ਘਰੇ ਆ, ਘਰੇ ਘਰੇ।
ਕਿੰਨੇ ਜਣੇ ਆਏ, ਕਿੰਨੇ ਜਣੇ ਨੂੰ ਜਿਹੜੇ ਸੱਟਾਂ ਲੱਗੀਆਂ?
ਛੇ ਛੇ ਸੱਤ ਜਾਣੇ ਦੱਸਦੇ ਜੀ ਇਹ।
ਨਹੀਂ ਨਹੀਂ, ਜਿਹੜੇ ਜ਼ਖਮੀ ਹੋਏ ਕਿੰਨੇ ਜਣੇ ਆ?
ਤਿੰਨ ਜਣੇ ਜੀ।
ਇੱਕ ਜਣੇ ਦੀ ਮੌਤ ਹੋ ਗਈ ਆ?
ਇੱਕ ਦੀ ਡੈਥ ਹੋ ਗਈ ਹੈ ਤੇ ਇੱਕ
ਜਿਹਦੀ ਮੌਤ ਹੋਈ ਉਹਦਾ ਨਾਂ ਕੀ ਆ?
ਉਹਦਾ ਨਾਂ ਸ਼ਮੀ, ਸ਼ਮੀਪੁਰੀ।
ਅਗਲੀ ਕਾਰਵਾਈ ਕੀ ਅਮਲ ਚ ਲਿਆਂਦੀ ਜਾ ਰਹੀ ਆ?
ਹੁਣ ਇਹ ਬਸ ਕਾਰਵਾਈ ਕਰਨਾ ਹੀ ਬਸ ਪਰਚਾ ਦੇਣਾ ਹੀ।